ਪੁਰਾਤੇ 15 ਅਗਸਤ 1947 ਦੇ ਦਿਨਾਂ ਨੂੰ ਪੰਜਾਬੀ ਸਿੱਖ Hindu ਤੇ ਮੁਸਲਮਾਨ ਜਿਹੜੇ ਇਸ ਖਿੱਤੇ ਦੇ ਵਿੱਚ ਰਹਿਣ ਵਾਲੇ ਆ ਉਹ ਇਸ ਨੂੰ ਪੰਜਾਬ ਦੇ ਉਜਾੜੇ ਦਾ ਦਿਨ ਮੰਨਦੇ ਆ ਭਾਵੇਂ ਕਿ ਉਸ ਵੇਲੇ ਦੋ ਕੌਮੀ ਸਿਧਾਂਤ ਦੇ ਤਹਿਤ ਦੋ ਵੱਖੋ ਵੱਖਰੇ ਦੇਸ਼ ਬਣ ਗਏ ਪਰ ਇਹ ਜਿਹੜਾ ਦਿਨ ਵਾ ਇਹ ਪੰਜਾਬੀਆਂ ਦੇ ਲਈ ਉਜਾੜੇ ਦਾ ਦਿਨ ਹੀ 14 ਅਗਸਤ ਤੋਂ ਲੈ ਕੇ ਅੱਗੇ ਕਈ ਦਿਨਾਂ ਤੱਕ ਇਸ ਧਰਤੀ ਦੇ ਉੱਤੇ ਕਈ ਦਿਨ ਕਤਲੋਗਾਰ ਧੋਈ ਭਰਾਵਾਂ ਦੇ ਹੱਥੋਂ ਭਰਾਵਾਂ ਦਾ ਖੂਨ ਡੁੱਲਿਆ ਤੇ ਜਿਹੜੀ ਵੰਡ ਪਾਉ ਸਿਆਸਤਾ ਉਸ ਵੰਡ ਪਾਉ ਸਿਆਸਤ ਨੇ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਨੂੰ ਵੰਡ ਕੇ ਰੱਖ ਦਿੱਤਾ ਔਰ ਸਿਰਫ ਇਹਤੇ ਮਨੁੱਖਤਾ ਦਾ ਖੂਨ ਹੀ ਨਹੀਂ ਡੁੱਲਿਆ ਜੋ ਪੰਜਾਬੀਆਂ ਦਾ ਇੱਕ ਸੁਭਾਅ ਆ ਕਿ ਅਸੀਂ ਇੱਕ ਦੂਜੇ ਦੀ ਮਦਦ ਕਰਦੇ ਹਾਂ ਪਰ ਉਹਨਾਂ ਦਿਨਾਂ ਦੇ ਵਿੱਚ ਇਹ ਸੁਭਾਅ ਜਿਹੜਾ ਸੀ ਇਹ ਵੀ ਕਿਤੇ ਸਾਨੂੰ ਨਜ਼ਰ ਨਹੀਂ ਆਇਆ ਵੰਡ ਪਾਉ ਲੋਕਾਂ ਨੇ ਵੰਡ ਪਾਉਸ ਯਾਸਤ ਨੇ ਪੰਜਾਬ ਨੂੰ ਵੱਡਾ ਸੰਤਾਪ ਦਿੱਤਾ ਜਿਸ ਸੰਤਾਪ ਨੂੰ ਅੱਜ ਵੀ ਦੁਨੀਆ ਭਰ ਦੇ ਵਿੱਚ ਰਹਿਣ ਵਾਲੇ ਜਿਹੜੇ ਪੰਜਾਬੀ ਨੇ ਉਹ ਹੰਡਾ ਰਹੇ ਨੇ ਔਰ ਇਸ ਉਜਾੜੇ ਦੇ ਵਿੱਚ ਤੇ ਇਸ ਕਤਲੋਗਾਰਤ ਦੇ ਵਿੱਚ 10 ਲੱਖ ਪੰਜਾਬੀ ਜਿਹੜਾ ਵਾ ਉਹ ਮਾਰਿਆ ਗਿਆ ਉਹਦੇ ਵਿੱਚ ਹਿੰਦੂ ਵੀ ਸਨ ਮੁਸਲਮਾਨ ਵੀ ਸਨ ਔਰ ਸਿੱਖ ਵੀ ਸਨ ਇਸ ਮੁਹਕਤ ਤੌਰ ਤੇ ਹਿੰਦੂ ਪੰਜਾਬੀ ਹਿੰਦੂ ਮੁਸਲਮਾਨ ਅਤੇ ਸਿੱਖ ਜਿਹੜੇ ਆ ਉਹ 10 ਲੱਖ ਦੀ ਗਿਣਤੀ ਦੇ ਵਿੱਚ ਇੱਥੇ ਕਤਲ ਹੋਏ ਤੋਂ ਇਹਨਾਂ ਲੋਕਾਂ ਨੂੰ ਜਿਹੜੇ ਕਿ નિર્ਦੋਸ਼ ਸੀ ਉਹਨਾਂ ਦੇ ਲਈ ਇੱਕ ਅਰਦਾਸ ਜਿਹੜੀ ਆ ਪਿਛਲੇ ਲੰਮੇ ਸਮੇਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕੀਤੀ ਜਾਂਦੀ ਆ ਜਿਹਦੇ ਸਬੰਧ ਦੇ ਵਿੱਚ ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ 14 ਅਗਸਤ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾਂਦੇ ਆ ਜਿਹਦੇ ਭੋਗ 16 ਅਗਸਤ ਨੂੰ ਪੈਣੇ ਆ ਤੋਂ ਸਾਨੂੰ ਵੱਧ ਤੋਂ ਵੱਧ ਜਿੱਥੇ ਤਨ ਕਰਕੇ ਉੱਥੇ ਸ਼ਾਮਲ ਹੋਣਾ ਚਾਹੀਦਾ ਉੱਥੇ ਸੰਸਾਰ ਦੇ ਵਿੱਚ ਰਹਿੰਦੇ ਆ ਮੰਨ ਕਰਕੇ ਵੀ ਸਾਨੂੰ ਇਸ ਅਰਦਾਸ ਵਿੱਚ ਸ਼ਾਮਲ ਹੋਣਾ ਚਾਹੀਦਾ ਤੇ ਸੱਚੇ ਪਾਤਸ਼ਾਹਗੇ ਅਰਦਾਸ ਕਰਨੀ ਚਾਹੀਦੀ ਆ ਕਿ ਪੂਰੀ ਦੁਨੀਆ ਦੇ ਵਿੱਚ ਇਹੋ ਜਿਹਾ ਦਿਨ ਕਦੀ ਵੀ ਨਾ ਆਵੇ ਜਿਹੋ ਜਿਹਾ ਦਿਨ 14 ਤੇ 15 ਅਗਸਤ 1947 ਨੂੰ ਪੰਜਾਬ ਦੇ ਵਿੱਚ ਆਇਆ ਮਨੁੱਖਤਾ ਦਾ ਘਾਣ ਹੋਇਆ ਸਮੁੱਚੇ ਸੰਸਾਰ ਦੇ ਵਿੱਚ ਇਹੋ ਜਿਹਾ ਦਿਨ ਕਦੀ ਨਹੀਂ ਹੋਣਾ ਚਾਹੀਦਾ ਜਦੋਂ ਇੰਨੇ ਕਤਲੋਗਾਰਤ ਅਤੇ ਲੋਕਾਂ ਦਾ ਖੂਨ ਡੁੱਲੇ ਨਾਲ ਹੀ ਅਸੀਂ 1947 ਦੇ ਵਿੱਚ ਜਿੱਥੇ ਉਥੋਂ ਦੀ ਉਪਜਾਊ ਸਰ ਜ਼ਮੀਨ ਛੱਡੀ ਉਹਦੇ ਨਾਲ ਨਾਲ ਅਸੀਂ ਆਪਣੇ ਜਾਨ ਤੋਂ ਪਿਆਰੇ ਗੁਰਧਾਮ ਛੱਡੇ ਔਰ ਉਹਨਾਂ ਗੁਰਧਾਮਾਂ ਦੇ ਵਿਛੋੜੇ ਦਾ ਦਰਦ ਸਿੱਖਾ ਨੇ 1952 ਦੇ ਵਿੱਚ ਅਰਦਾਸ ਦੇ ਅੰਦਰ ਸ਼ਾਮਿਲ ਕੀਤਾ ਜਦੋਂ ਅਸੀਂ ਆਖਿਆ ਕਿ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਤਿਨ੍ਹਾਂ ਦੇ ਖੁੱਲੇ ਦਰਸ਼ਨ ਤੇ ਧਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾਈ 550 ਸਾਲਾ ਪ੍ਰਕਾਸ਼ ਪੁਰਬ ਦੇ ਉੱਤੇ ਸਿੱਖ ਕੌਮ ਦੀਆਂ ਅਰਦਾਸਾਂ ਸਦਕਾ ਗੁਰੂ ਨਾਨਕ ਸਾਹਿਬ ਦੀ ਮਵਾਰਕ ਧਰਤੀ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਦਿਲ ਨੂੰ ਦਿਲਾਂ ਦੀ ਰਾਹ ਮਿਲੀ ਬੜੇ ਆਪਸ ਵਿੱਚ ਵਿਛੜੇ ਹੋਏ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਮਿਲੇ ਪਰ ਪਿਛਲੇ ਮਹੀਨਿਆਂ ਦੇ ਵਿੱਚ ਜੋ ਦੋਵਾਂ ਦੇਸ਼ਾਂ ਦੇ ਵਿੱਚ ਤਣਾ ਬਣਿਆ ਉਸ ਤਣਾ ਤੋਂ ਬਾਅਦ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਵਾ ਇਹ ਬੰਦ ਵਾ ਸਾਰੇ ਪੰਜਾਬੀ ਸਿੱਖ ਇਹ ਦੋਨਾਂ ਸਰਕਾਰਾਂ ਦੇ ਅੱਗੇ ਲੰਬੇ ਸਮੇਂ ਤੋਂ ਇਹ ਮੰਗ ਕਰ ਰਹੇ ਆ ਕਿ ਇਹ ਲਾਂਘਾ ਜਿਹੜਾ ਵਾ ਜਲਦੀ ਤੋਂ ਜਲਦੀ ਖੁੱਲਣਾ ਚਾਹੀਦਾ ਗੁਰੂ ਨਾਨਕ ਸਾਹਿਬ ਜੀ ਦਾ ਜੋਤੀ ਜੋਤ ਸਮਾਉਣ ਦਾ ਦਿਹਾੜਾ ਵੀ ਆ ਰਿਹਾ ਉਦੋਂ ਤੱਕ ਜੇ ਲਾਂਘਾ ਖੁੱਲ ਜੇ ਤੇ ਸਿੱਖ ਕੌਮ ਜਿਹੜੀ ਆ ਗੁਰੂ ਨਾਨਕ ਸਾਹਿਬ ਦੇ ਇਹਨਾਂ ਮੁਬਾਰਕ ਸਥਾਨਾਂ ਦੇ ਦਰਸ਼ਨ ਦੇਦਾਰੇ ਕਰ ਸਕਦੀ ਆ ਬਾਕੀ ਸਾਨੂੰ ਸਾਰਿਆਂ ਨੂੰ ਉਸ ਸੱਚੇ ਪਾਤਸ਼ਾਹਗੇ ਅਰਦਾਸ ਕਰਨੀ ਚਾਹੀਦੀ ਆ ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ ਜਿੱਤ ਦੁਆਰੇ ਉੱਭਰੈ ਤੇ ਤੈ ਲੈਹੁ ਉਭਾਰ ਇਸ ਸੰਸਾਰ ਦੇ ਵਿੱਚ ਹਮੇਸ਼ਾ ਹੀ ਮੁਹੱਬਤ ਵਧੇ ਸਾਂਝੀ ਵਾਲਤਾ ਵਧੇ ਜਿਹੋ ਜਿਹੇ ਦਿਨ ਪੰਜਾਬ ਨੇ 14 ਤੇ 15 ਅਗਸਤ 1947 ਤੋਂ ਲੈ ਕੇ ਅੱਗੇ ਕਈ ਮਹੀਨਿਆਂ ਤੱਕ ਦੇਖੇ ਇਹੋ ਜਿਹੇ ਦਿਨ ਕਿਤੇ ਵੀ ਸੰਸਾਰ ਨੂੰ ਨਾ ਦੇਖਣੇ ਪੈਣ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 14 ਤੇ 15 ਅਗਸਤ 1947 ਦੇ ਦਿਨਾਂ ਨੂੰ ਪੰਜਾਬੀ ਸਿੱਖ ਹਿੰਦੂ ਤੇ ਮੁਸਲਮਾਨ ਜਿਹੜੇ ਇਸ ਖਿੱਤੇ ਦੇ ਵਿੱਚ ਰਹਿਣ ਵਾਲੇ ਆ ਉਹ ਇਸ ਨੂੰ ਪੰਜਾਬ ਦੇ ਉਜਾੜੇ ਦਾ ਦਿਨ ਮੰਨਦੇ ਆ ਭਾਵੇਂ ਕਿ ਉਸ ਵੇਲੇ ਦੋ ਕੌਮੀ ਸਿਧਾਂਤ ਦੇ ਤਹਿਤ ਦੋ ਵੱਖੋ ਵੱਖਰੇ ਦੇਸ਼ ਬਣ ਗਏ ਪਰ ਇਹ ਜਿਹੜਾ ਦਿਨ ਵਾ ਇਹ ਪੰਜਾਬੀਆਂ ਦੇ ਲਈ ਉਜਾੜੇ ਦਾ ਦਿਨ ਹੀ 14 ਅਗਸਤ ਤੋਂ ਲੈ ਕੇ ਅੱਗੇ ਕਈ ਦਿਨਾਂ ਤੱਕ ਇਸ ਧਰਤੀ ਦੇ ਉੱਤੇ ਕਈ ਦਿਨ ਕਤਲੋਗਾਰਤ ਹੋਈ ਭਰਾਵਾਂ ਦੇ ਹੱਥੋਂ ਭਰਾਵਾਂ ਦਾ ਖੂਨ ਡੁੱਲਿਆ ਤੇ ਜਿਹੜੀ ਵੰਡ ਪਾਉ ਸਿਆਸਤਾ ਉਸ ਵੰਡ ਪਾਉ ਸਿਆਸਤ ਨੇ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਨੂੰ ਵੰਡ ਕੇ ਰੱਖ ਦਿੱਤਾ ਔਰ ਸਿਰਫ ਇਹਤੇ ਮਨੁੱਖਤਾ ਦਾ ਖੂਨ ਹੀ ਨਹੀਂ ਡੁੱਲਿਆ ਜੋ ਪੰਜਾਬੀਆਂ ਦਾ ਇੱਕ ਸੁਭਾਅ ਆ ਕਿ ਅਸੀਂ ਇੱਕ ਦੂਜੇ ਦੀ ਮਦਦ ਕਰਦੇ ਆ ਪਰ ਉਹਨਾਂ ਦਿਨਾਂ ਦੇ ਵਿੱਚ ਇਹ ਸੁਭਾਅ ਜਿਹੜਾ ਸੀ ਇਹ ਵੀ ਕਿਤੇ ਸਾਨੂੰ ਨਜ਼ਰ ਨਹੀਂ ਆਇਆ ਵੰਡ ਪਾਉ ਲੋਕਾਂ ਨੇ ਵੰਡ ਪਾਉ ਸਿਆਸਤ ਨੇ ਪੰਜਾਬ ਨੂੰ ਵੱਡਾ ਸੰਤਾਪ ਦਿੱਤਾ ਜੇਸ ਸੰਤਾਪ ਨੂੰ ਅੱਜ ਵੀ ਦੁਨੀਆ ਭਰ ਦੇ ਵਿੱਚ ਰਹਿਣ ਵਾਲੇ ਜਿਹੜੇ ਪੰਜਾਬੀ ਨੇ ਉਹ ਹੰਡਾ ਰਹੇ ਨੇ ਔਰ ਇਸ ਉਜਾੜੇ ਦੇ ਵਿੱਚ ਤੇ ਇਸ ਕਤਲੋਗਾਰਤ ਦੇ ਵਿੱਚ 10 ਲੱਖ ਪੰਜਾਬੀ ਜਿਹੜਾ ਵਾ ਉਹ ਮਾਰਿਆ ਗਿਆ ਉਹਦੇ ਵਿੱਚ Hindu ਵੀ ਸਨ Musalman ਵੀ ਸਨ ਔਰ Sikh ਵੀ ਸਨ ਇਸ ਮੁਹਕ ਤੌਰ ਤੇ Hindu ਪੰਜਾਬੀ Hindu Musalman ਅਤੇ Sikh ਜਿਹੜੇ ਆ ਉਹ 10 ਲੱਖ ਦੀ ਗਿਣਤੀ ਦੇ ਵਿੱਚ ਇੱਥੇ ਕਤਲ ਹੋਏ ਤੋਂ ਇਹਨਾਂ ਲੋਕਾਂ ਨੂੰ ਜਿਹੜੇ ਕਿ નિર્ਦੋਸ਼ ਸੀ ਉਹਨਾਂ ਦੇ ਲਈ ਇੱਕ ਅਰਦਾਸ ਜਿਹੜੀ ਆ ਪਿਛਲੇ ਲੰਮੇ ਸਮੇਂ ਤੋਂ ਸ਼੍ਰੀ ਅਕਾਲ ਤਖਸੈਬ ਵਿਖੇ ਕੀਤੀ ਜਾਂਦੀ ਆ ਜਿਹਦੇ ਸਬੰਧ ਦੇ ਵਿੱਚ ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਸੈਬ ਵਿਖੇ 14 ਅਗਸਤ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾਂਦੇ ਆ ਜਿਹਦੇ ਭੋਗ 16 ਅਗਸਤ ਨੂੰ ਪੈਣੇ ਆ ਤਾਂ ਸਾਨੂੰ ਵੱਧ ਤੋਂ ਵੱਧ ਜਿੱਥੇ ਤਨ ਕਰਕੇ ਉੱਥੇ ਸ਼ਾਮਲ ਹੋਣਾ ਚਾਹੀਦਾ ਉੱਥੇ ਸੰਸਾਰ ਦੇ ਵਿੱਚ ਰਹਿੰਦੇ ਆ ਮਨ ਕਰਕੇ ਵੀ ਸਾਨੂੰ ਇਸ ਅਰਦਾਸ ਵਿੱਚ ਸ਼ਾਮਲ ਹੋਣਾ ਚਾਹੀਦਾ ਤੇ ਸੱਚੇ ਪਾਤਸ਼ਾਹ 'ਗੇ ਅਰਦਾਸ ਕਰਨੀ ਚਾਹੀਦੀ ਆ ਕਿ ਪੂਰੀ ਦੁਨੀਆ ਦੇ ਵਿੱਚ ਇਹੋ ਜਿਹਾ ਦਿਨ ਕਦੀ ਵੀ ਨਾ ਆਵੇ ਜਿਹੋ ਜਿਹਾ ਦਿਨ 14 ਤੇ 15 ਅਗਸਤ 1947 ਨੂੰ ਪੰਜਾਬ ਦੇ ਵਿੱਚ ਆਇਆ ਮਨੁੱਖਤਾ ਦਾ ਘਾਣ ਹੋਇਆ ਸਮੁੱਚੇ ਸੰਸਾਰ ਦੇ ਵਿੱਚ ਇਹੋ ਜਿਹਾ ਦਿਨ ਕਦੀ ਨਹੀਂ ਹੋਣਾ ਚਾਹੀਦਾ ਜਦੋਂ ਇੰਨੀ ਕਤਲੋਗਾਰਤ ਅਤੇ ਲੋਕਾਂ ਦਾ ਖੂਨ ਡੁੱਲਿਆ ਨਾਲ ਹੀ ਅਸੀਂ 1947 ਦੇ ਵਿੱਚ ਜਿੱਥੇ ਉਥੋਂ ਦੀ ਉਪਜਾਊ ਸਰਜ਼ਮੀਨ ਛੱਡੀ ਉਦੇ ਨਾਲ ਨਾਲ ਅਸੀਂ ਆਪਣੇ ਜਾਨ ਤੋਂ ਪਿਆਰੇ ਗੁਰਧਾਮ ਛੱਡੇ ਔਰ ਉਹਨਾਂ ਗੁਰਧਾਮਾਂ ਦੇ ਵਿਛੋੜੇ ਦਾ ਦਰਦ ਸਿੱਖਾਂ ਨੇ 1952 ਦੇ ਵਿੱਚ ਅਰਦਾਸ ਦੇ ਅੰਦਰ ਸ਼ਾਮਿਲ ਕੀਤਾ ਜਦੋਂ ਅਸੀਂ ਆਖਿਆ ਕਿ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਤਿਨ੍ਹਾਂ ਦੇ ਖੁੱਲੇ ਦਰਸ਼ਨ ਤੇ ਧਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾਈ 550 ਸਾਲਾ ਪ੍ਰਕਾਸ਼ ਪੁਰਬ ਦੇ ਉੱਤੇ ਸਿੱਖ ਕੌਮ ਦੀਆਂ ਅਰਦਾਸਾਂ ਸਦਕਾ ਗੁਰੂ ਨਾਨਕ ਸਾਹਿਬ ਦੀ ਮਿਹਾਰਤ ਧਰਤੀ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਦਿਲ ਨੂੰ ਦਿਲਾਂ ਦੀ ਰਾਹ ਮਿਲੀ ਬੜੇ ਆਪਸ ਵਿੱਚ ਵਿਛੜੇ ਹੋਏ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਮਿਲੇ ਪਰ ਪਿਛਲੇ ਮਹੀਨਿਆਂ ਦੇ ਵਿੱਚ ਜੋ ਦੋਵਾਂ ਦੇਸ਼ਾਂ ਦੇ ਵਿੱਚ ਤਣਾ ਬਣਿਆ ਉਸ ਤਣਾ ਤੋਂ ਬਾਅਦ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਵਾ ਇਹ ਬੰਦ ਵਾ ਸਾਰੇ ਪੰਜਾਬੀ ਸਿੱਖ ਇਹ ਦੋਨਾਂ ਹੀ ਸਰਕਾਰਾਂ ਦੇ ਅੱਗੇ ਲੰਬੇ ਸਮੇਂ ਤੋਂ ਇਹ ਮੰਗ ਕਰ ਰਹੇ ਆ ਕਿ ਇਹ ਲਾਂਘਾ ਜਿਹੜਾ ਵਾ ਜਲਦੀ ਤੋਂ ਜਲਦੀ ਖੁੱਲਣਾ ਚਾਹੀਦਾ ਗੁਰੂ ਨਾਨਕ ਸਾਹਿਬ ਜੀ ਦਾ ਜੋਤੀ ਜੋਤ ਸਮਾਉਣ ਦਾ ਦਿਹਾੜਾ ਵੀ ਆ ਰਿਹਾ ਉਦੋਂ ਤੱਕ ਜੇ ਲਾਂਘਾ ਖੁੱਲ ਜੇ ਤੇ ਸਿੱਖ ਕੌਮ ਜਿਹੜੀ ਆ ਗੁਰੂ ਨਾਨਕ ਸਾਹਿਬ ਦੇ ਇਹਨਾਂ ਮubaruk ਸਥਾਨਾਂ ਦੇ ਦਰਸ਼ਨ ਦੇਦਾਰੇ ਕਰ ਸਕਦੀ ਆ ਬਾਕੀ ਸਾਨੂੰ ਸਾਰਿਆਂ ਨੂੰ ਉਸ ਸੱਚੇ ਪਾਤਸ਼ਾਹਗੇ ਅਰਦਾਸ ਕਰਨੀ ਚਾਹੀਦੀ ਆ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ ਜਿੱਤ ਦੁਆਰੇ ਉੱਭਰੈ ਤੇ tailedh ਉਭਾਰ ਇਸ ਸੰਸਾਰ ਦੇ ਵਿੱਚ ਹਮੇਸ਼ਾ ਹੀ ਮੁਹੱਬਤ ਵਧੇ ਸਾਂਝੀ ਵਾਲਤਾ ਵਧੇ ਇਹੋ ਜਿਹੇ ਦਿਨ ਪੰਜਾਬ ਨੇ 14 ਤੇ 15 ਅਗਸਤ 1947 ਤੋਂ ਲੈ ਕੇ ਅੱਗੇ ਕਈ ਮਹੀਨਿਆਂ ਤੱਕ ਦੇਖੇ ਇਹੋ ਜਿਹੇ ਦਿਨ ਕਿਤੇ ਵੀ ਸੰਸਾਰ ਨੂੰ ਨਾ ਦੇਖਣੇ ਪੈਣ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 14 ਤੇ 15 ਅਗਸਤ 1947 ਦੇ ਦਿਨਾਂ ਨੂੰ ਪੰਜਾਬੀ ਸਿੱਖ Hindu ਤੇ ਮੁਸਲਮਾਨ ਜਿਹੜੇ ਇਸ ਖਿੱਤੇ ਦੇ ਵਿੱਚ ਰਹਿਣ ਵਾਲੇ ਆ ਉਹ ਇਸ ਨੂੰ ਪੰਜਾਬ ਦੇ ਉਜਾੜੇ ਦਾ ਦਿਨ ਮੰਨਦੇ ਆ ਭਾਵੇਂ ਕਿ ਉਸ ਵੇਲੇ ਦੋ ਕੌਮੀ ਸਿਧਾਂਤ ਦੇ ਤਹਿਤ ਦੋ ਵੱਖੋ ਵੱਖਰੇ ਦੇਸ਼ ਬਣ ਗਏ ਪਰ ਇਹ ਜਿਹੜਾ ਦਿਨ ਵਾ ਇਹ ਪੰਜਾਬੀਆਂ ਦੇ ਲਈ ਉਜਾੜੇ ਦਾ ਦਿਨ ਹੀ 14 ਅਗਸਤ ਤੋਂ ਲੈ ਕੇ ਅੱਗੇ ਕਈ ਦਿਨਾਂ ਤੱਕ ਇਸ ਧਰਤੀ ਦੇ ਉੱਤੇ ਕਈ ਦਿਨ ਕਤਲੋਗਾਰਤ ਹੋਈ ਭਰਾਵਾਂ ਦੇ ਹੱਥੋਂ ਭਰਾਵਾਂ ਦਾ ਖੂਨ ਡੁੱਲਿਆ ਤੇ ਜਿਹੜੀ ਵੰਡ ਪਾਉ ਸਿਆਸਤਾ ਉਸ ਵੰਡ ਪਾਉ ਸਿਆਸਤ ਨੇ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਨੂੰ ਵੰਡ ਕੇ ਰੱਖ ਦਿੱਤਾ। ਔਰ ਸਿਰਫ ਇਥੇ ਮਨੁੱਖਤਾ ਦਾ ਖੂਨ ਹੀ ਨਹੀਂ ਡੁੱਲਿਆ। ਜੋ ਪੰਜਾਬੀਆਂ ਦਾ ਇੱਕ ਸੁਭਾਅ ਆ ਕਿ ਅਸੀਂ ਇੱਕ ਦੂਜੇ ਦੀ ਮਦਦ ਕਰਦੇ ਆ ਪਰ ਉਹਨਾਂ ਦਿਨਾਂ ਦੇ ਵਿੱਚ ਇਹ ਸੁਭਾਅ ਜਿਹੜਾ ਸੀ ਇਹ ਵੀ ਕਿਤੇ ਸਾਨੂੰ ਨਜ਼ਰ ਨਹੀਂ ਆਇਆ। ਵੰਡ ਪਾਉ ਲੋਕਾਂ ਨੇ, ਵੰਡ ਪਾਉ ਸਿਆਸਤ ਨੇ ਪੰਜਾਬ ਨੂੰ ਵੱਡਾ ਸੰਤਾਪ ਦਿੱਤਾ ਜਿਸ ਸੰਤਾਪ ਨੂੰ ਅੱਜ ਵੀ ਦੁਨੀਆ ਭਰ ਦੇ ਵਿੱਚ ਰਹਿਣ ਵਾਲੇ ਜਿਹੜੇ ਪੰਜਾਬੀ ਨੇ ਉਹ ਹੰਡਾਰ ਰਹੇ ਨੇ। ਔਰ ਇਸ ਉਜਾੜੇ ਦੇ ਵਿੱਚ ਤੇ ਇਸ ਕਤਲੋਗਾਰਤ ਦੇ ਵਿੱਚ 10 ਲੱਖ ਪੰਜਾਬੀ ਜਿਹੜਾ ਵਾ ਉਹ ਮਾਰਿਆ ਗਿਆ ਉਹਦੇ ਵਿੱਚ ਹਿੰਦੂ ਵੀ ਸਨ ਮੁਸਲਮਾਨ ਵੀ ਸਨ ਔਰ ਸਿੱਖ ਵੀ ਸਨ ਇਸ மூਹਕ ਤੌਰ ਤੇ ਹਿੰਦੂ ਪੰਜਾਬੀ ਹਿੰਦੂ ਮੁਸਲਮਾਨ ਅਤੇ ਸਿੱਖ ਜਿਹੜੇ ਆ ਉਹ 10 ਲੱਖ ਦੀ ਗਿਣਤੀ ਦੇ ਵਿੱਚ ਇੱਥੇ ਕਤਲ ਹੋਏ ਤੋਂ ਇਹਨਾਂ ਲੋਕਾਂ ਨੂੰ ਜਿਹੜੇ ਕਿ નિર્ਦੋਸ਼ ਸੀ ਉਹਨਾਂ ਦੇ ਲਈ ਇੱਕ ਅਰਦਾਸ ਜਿਹੜੀ ਆ ਪਿਛਲੇ ਲੰਮੇ ਸਮੇਂ ਤੋਂ ਸ਼੍ਰੀ ਅਕਾਲ ਤਖਸੈਬ ਵਿਖੇ ਕੀਤੀ ਜਾਂਦੀ ਆ ਜਿਹਦੇ ਸਬੰਧ ਦੇ ਵਿੱਚ ਸਿੱਖਾਂ ਦੀ ਨੁਮੈਂਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਸੈਬ ਵਿਖੇ 14 ਅਗਸਤ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾਂਦੇ ਆ ਜਿਹਦੇ ਭੋਗ 16 ਅਗਸਤ ਨੂੰ ਪੈਣੇ ਆ ਤਾਂ ਸਾਨੂੰ ਵੱਧ ਤੋਂ ਵੱਧ ਜਿੱਥੇ ਤਨ ਕਰਕੇ ਉੱਥੇ ਸ਼ਾਮਲ ਹੋਣਾ ਚਾਹੀਦਾ ਉੱਥੇ ਸੰਸਾਰ ਦੇ ਵਿੱਚ ਰਹਿੰਦੇ ਆ ਮੰਨ ਕਰਕੇ ਵੀ ਸਾਨੂੰ ਇਸ ਅਰਦਾਸ ਵਿੱਚ ਸ਼ਾਮਲ ਹੋਣਾ ਚਾਹੀਦਾ ਤੇ ਸੱਚੇ ਪਾਤਸ਼ਾਹਗੇ ਅਰਦਾਸ ਕਰਨੀ ਚਾਹੀਦੀ ਆ ਕਿ ਪੂਰੀ ਦੁਨੀਆ ਦੇ ਵਿੱਚ ਇਹੋ ਜਿਹਾ ਦਿਨ ਕਦੀ ਵੀ ਨਾ ਆਵੇ ਜਿਹੋ ਜਿਹਾ ਦਿਨ 14 ਤੇ 15 ਅਗਸਤ 1947 ਨੂੰ ਪੰਜਾਬ ਦੇ ਵਿੱਚ ਆਇਆ ਮਨੁੱਖਤਾ ਦਾ ਘਾਣ ਹੋਇਆ ਸਮੁੱਚੇ ਸੰਸਾਰ ਦੇ ਵਿੱਚ ਇਹੋ ਜਿਹਾ ਦਿਨ ਕਦੀ ਨਹੀਂ ਹੋਣਾ ਚਾਹੀਦਾ ਜਦੋਂ ਇੰਨੀ ਕਤਲੋਗਾਰਤ ਅਤੇ ਲੋਕਾਂ ਦਾ ਖੂਨ ਡੁੱਲੇ ਨਾਲ ਹੀ ਅਸੀਂ 1947 ਦੇ ਵਿੱਚ ਜਿੱਥੇ ਉਥੋਂ ਦੀ ਉਪਜਾਊ ਸਰਜ਼ਮੀਨ ਛੱਡੀ ਉਦੇ ਨਾਲ ਨਾਲ ਅਸੀਂ ਆਪਣੇ ਜਾਨ ਤੋਂ ਪਿਆਰੇ ਗੁਰਧਾਮ ਛੱਡੇ ਔਰ ਉਹਨਾਂ ਗੁਰਧਾਮਾਂ ਦੇ ਵਿਛੋੜੇ ਦਾ ਦਰਦ ਸਿੱਖਾਂ ਨੇ 1952 ਦੇ ਵਿੱਚ ਅਰਦਾਸ ਦੇ ਅੰਦਰ ਸ਼ਾਮਲ ਕੀਤਾ ਜਦੋਂ ਅਸੀਂ ਆਖਿਆ ਕਿ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਤਿਨ੍ਹਾਂ ਦੇ ਖੁੱਲੇ ਦਰਸ਼ਨ ਤੇ ਧਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾਈ 550 ਸਾਲਾ ਪ੍ਰਕਾਸ਼ ਪੁਰਬ ਦੇ ਉੱਤੇ ਸਿੱਖ ਕੌਮ ਦੀਆਂ ਅਰਦਾਸਾਂ ਸਦਕਾ ਗੁਰੂ ਨਾਨਕ ਸਾਹਿਬ ਦੀ ਮਵਾਰਕ ਧਰਤੀ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਦਿਲ ਨੂੰ ਦਿਲਾਂ ਦੀ ਰਾਹ ਮਿਲੀ ਬੜੇ ਆਪਸ ਵਿੱਚ ਵਿਛੜੇ ਹੋਏ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਮਿਲੇ ਪਰ ਪਿਛਲੇ ਮਹੀਨਿਆਂ ਦੇ ਵਿੱਚ ਜੋ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਬਣਿਆ ਉਸ ਤਣਾਅ ਤੋਂ ਬਾਅਦ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਵਾ ਇਹ ਬੰਦ ਵਾ ਸਾਰੇ ਪੰਜਾਬੀ ਸਿੱਖ ਇਹ ਦੋਨਾਂ ਹੀ ਸਰਕਾਰਾਂ ਦੇ ਅੱਗੇ ਲੰਬੇ ਸਮੇਂ ਤੋਂ ਇਹ ਮੰਗ ਕਰ ਰਹੇ ਆ ਕਿ ਇਹ ਲਾਂਘਾ ਜਿਹੜਾ ਵਾ ਜਲਦੀ ਤੋਂ ਜਲਦੀ ਖੁੱਲਣਾ ਚਾਹੀਦਾ ਗੁਰੂ ਨਾਨਕ ਸਾਹਿਬ ਜੀ ਦਾ ਜੋਤੀ ਜੋਤ ਸਮਾਉਣ ਦਾ ਦਿਹਾੜਾ ਵੀ ਆ ਰਿਹਾ ਉਦੋਂ ਤੱਕ ਜੇ ਲਾਂਘਾ ਖੁੱਲ ਜੇ ਤੇ ਸਿੱਖ ਕੌਮ ਜਿਹੜੀ ਆ ਗੁਰੂ ਨਾਨਕ ਸਾਹਿਬ ਦੇ ਇਹਨਾਂ ਮubaruk ਸਥਾਨਾਂ ਦੇ ਦਰਸ਼ਨ ਦੇਦਾਰੇ ਕਰ ਸਕਦੀ ਆ ਬਾਕੀ ਸਾਨੂੰ ਸਾਰਿਆਂ ਨੂੰ ਉਸ ਸੱਚੇ ਪਾਤਸ਼ਾਹਗੇ ਅਰਦਾਸ ਕਰਨੀ ਚਾਹੀਦੀ ਆ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ ਜਿੱਤ ਦੁਆਰੇ ਉੱਭਰੇ ਤੇ tailedo ਉਭਾਰ ਇਸ ਸੰਸਾਰ ਦੇ ਵਿੱਚ ਹਮੇਸ਼ਾ ਹੀ ਮੁਹੱਬਤ ਵਧੇ ਸਾਂਝੀ ਵਾਲਤਾ ਵਧੇ ਇਹੋ ਜਿਹੇ ਦਿਨ ਪੰਜਾਬ ਨੇ 14 ਤੇ 15 ਅਗਸਤ 1947 ਤੋਂ ਲੈ ਕੇ ਅੱਗੇ ਕਈ ਮਹੀਨਿਆਂ ਤੱਕ ਦੇਖੇ ਇਹੋ ਜਿਹੇ ਦਿਨ ਕਿਤੇ ਵੀ ਸੰਸਾਰ ਨੂੰ ਨਾ ਦੇਖਣੇ ਪੈਣ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 14 ਤੇ 15 ਅਗਸਤ 1947 ਦੇ ਦਿਨਾਂ ਨੂੰ ਪੰਜਾਬੀ ਸਿੱਖ Hindu ਤੇ ਮੁਸਲਮਾਨ ਜਿਹੜੇ ਇਸ ਖਿੱਤੇ ਦੇ ਵਿੱਚ ਰਹਿਣ ਵਾਲੇ ਆ ਉਹ ਇਸ ਨੂੰ ਪੰਜਾਬ ਦੇ ਉਜਾੜੇ ਦਾ ਦਿਨ ਮੰਨਦੇ ਆ ਭਾਵੇਂ ਕਿ ਉਸ ਵੇਲੇ ਦੋ ਕੌਮੀ ਸਿਧਾਂਤ ਦੇ ਤਹਿਤ ਦੋ ਵੱਖੋ ਵੱਖਰੇ ਦੇਸ਼ ਬਣ ਗਏ ਪਰ ਇਹ ਜਿਹੜਾ ਦਿਨ ਵਾ ਇਹ ਪੰਜਾਬੀਆਂ ਦੇ ਲਈ ਉਜਾੜੇ ਦਾ ਦਿਨ ਹੀ 14 ਅਗਸਤ ਤੋਂ ਲੈ ਕੇ ਅੱਗੇ ਕਈ ਦਿਨਾਂ ਤੱਕ ਇਸ ਧਰਤੀ ਦੇ ਉੱਤੇ ਕਈ ਦਿਨ ਕਤਲੋਗਾਰਤ ਹੋਈ ਭਰਾਵਾਂ ਦੇ ਹੱਥੋਂ ਭਰਾਵਾਂ ਦਾ ਖੂਨ ਡੁੱਲਿਆ ਤੇ ਜਿਹੜੀ ਵੰਡਪਾਉ ਸਿਆਸਤਾ ਉਸ ਵੰਡਪਾਉ ਸਿਆਸਤ ਨੇ पांच دریاਾਂਾਂ ਦੀ ਧਰਤੀ ਪੰਜਾਬ ਨੂੰ ਵੰਡ ਕੇ ਰੱਖ ਦਿੱਤਾ। ਔਰ ਸਿਰਫ ਇਹਤੇ ਮਨੁੱਖਤਾ ਦਾ ਖੂਨ ਹੀ ਨਹੀਂ ਡੁੱLLA ਜੋ ਪੰਜਾਬੀਆਂ ਦਾ ਇੱਕ ਸੁਭਾਅ ਆ ਕਿ ਅਸੀਂ ਇੱਕ ਦੂਜੇ ਦੀ ਮਦਦ ਕਰਦੇ ਆ ਪਰ ਉਹਨਾਂ ਦਿਨਾਂ ਦੇ ਵਿੱਚ ਇਹ ਸੁਭਾਅ ਜਿਹੜਾ ਸੀ ਇਹ ਵੀ ਕਿਤੇ ਸਾਨੂੰ ਨਜ਼ਰ ਨਹੀਂ ਆਇਆ ਵੰਡ ਪਾਉ ਲੋਕਾਂ ਨੇ ਵੰਡ ਪਾਉ ਸਿਆਸਤ ਨੇ ਪੰਜਾਬ ਨੂੰ ਵੱਡਾ ਸੰਤਾਪ ਦਿੱਤਾ ਜਿਸ ਸੰਤਾਪ ਨੂੰ ਅੱਜ ਵੀ ਦੁਨੀਆ ਭਰ ਦੇ ਵਿੱਚ ਰਹਿਣ ਵਾਲੇ ਜਿਹੜੇ ਪੰਜਾਬੀ ਨੇ ਉਹ ਹੰਡਾਰ ਰਹੇ ਨੇ ਔਰ ਇਸ ਉਜਾੜੇ ਦੇ ਵਿੱਚ ਤੇ ਇਸ ਕਤਲੋਗਾਰਤ ਦੇ ਵਿੱਚ 10 ਲੱਖ ਪੰਜਾਬੀ ਜਿਹੜਾ ਵਾ ਉਹ ਮਾਰਿਆ ਗਿਆ ਉਹਦੇ ਵਿੱਚ ਹਿੰਦੂ ਵੀ ਸਨ ਮੁਸਲਮਾਨ ਵੀ ਸਨ ਔਰ ਸਿੱਖ ਵੀ ਸਨ ਇਸ ਮੁਹਕਮਤ ਤੌਰ ਤੇ ਹਿੰਦੂ ਪੰਜਾਬੀ ਹਿੰਦੂ ਮੁਸਲਮਾਨ ਅਤੇ ਸਿੱਖ ਜਿਹੜੇ ਆ ਉਹ 10 ਲੱਖ ਦੀ ਗਿਣਤੀ ਦੇ ਵਿੱਚ ਇੱਥੇ ਕਤਲ ਹੋਏ ਤੋਂ ਇਹਨਾਂ ਲੋਕਾਂ ਨੂੰ ਜਿਹੜੇ ਕਿ નિર્ਦੋਸ਼ ਸੀ ਉਹਨਾਂ ਦੇ ਲਈ ਇੱਕ ਅਰਦਾਸ ਜਿਹੜੀ ਆ ਪਿਛਲੇ ਲੰਮੇ ਸਮੇਂ ਤੋਂ ਸ਼੍ਰੀ ਅਕਾਲ ਤਖਸੈਬ ਵਿਖੇ ਕੀਤੀ ਜਾਂਦੀ ਆ ਜਿਹਦੇ ਸਬੰਧ ਦੇ ਵਿੱਚ ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਸੈਬ ਵਿਖੇ 14 ਅਗਸਤ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾਂਦੇ ਆ ਜਿਹਦੇ ਭੋਗ 16 ਅਗਸਤ ਨੂੰ ਪੈਣੇ ਆ ਤੋਂ ਸਾਨੂੰ ਵੱਧ ਤੋਂ ਵੱਧ ਜਿੱਥੇ ਤਨ ਕਰਕੇ ਉੱਥੇ ਸ਼ਾਮਲ ਹੋਣਾ ਚਾਹੀਦਾ ਉੱਥੇ ਸੰਸਾਰ ਦੇ ਵਿੱਚ ਰਹਿੰਦੇ ਆ ਮੰਨ ਕਰਕੇ ਵੀ ਸਾਨੂੰ ਇਸ ਅਰਦਾਸ ਵਿੱਚ ਸ਼ਾਮਲ ਹੋਣਾ ਚਾਹੀਦਾ ਇਹ ਸੱਚੇ ਪਾਤਸ਼ਾਹਗੇ ਅਰਦਾਸ ਕਰਨੀ ਚਾਹੀਦੀ ਆ ਕਿ ਪੂਰੀ ਦੁਨੀਆ ਦੇ ਵਿੱਚ ਇਹੋ ਜਿਹਾ ਦਿਨ ਕਦੀ ਵੀ ਨਾ ਆਵੇ ਜਿਹੋ ਜਿਹਾ ਦਿਨ 14 ਤੇ 15 ਅਗਸਤ 1947 ਨੂੰ ਪੰਜਾਬ ਦੇ ਵਿੱਚ ਆਇਆ ਮਨੁੱਖਤਾ ਦਾ ਘਾਣ ਹੋਇਆ ਸਮੁੱਚੇ ਸੰਸਾਰ ਦੇ ਵਿੱਚ ਇਹੋ ਜਿਹਾ ਦਿਨ ਕਦੀ ਨਹੀਂ ਹੋਣਾ ਚਾਹੀਦਾ ਜਦੋਂ ਇੰਨੀ ਕਤਲੋਗਾਰਤ ਅਤੇ ਲੋਕਾਂ ਦਾ ਖੂਨ ਡੁੱਲਿਆ ਨਾਲ ਹੀ ਅਸੀਂ 1947 ਦੇ ਵਿੱਚ ਜਿੱਥੇ ਉਥੋਂ ਦੀ ਉਪਜਾਊ ਸਾਰ ਜਮੀਨ ਛੱਡੀ ਉਹਦੇ ਨਾਲ ਨਾਲ ਅਸੀਂ ਆਪਣੇ ਜਾਨ ਤੋਂ ਪਿਆਰੇ ਗੁਰਧਾਮ ਛੱਡੇ ਅਰੋਨਾ ਗੁਰਧਾਮਾਂ ਦੇ ਵਿਛੋੜੇ ਦਾ ਦਰਦ ਸਿੱਖਾਂ ਨੇ 1952 ਦੇ ਵਿੱਚ ਅਰਦਾਸ ਦੇ ਅੰਦਰ ਸ਼ਾਮਿਲ ਕੀਤਾ ਜਦੋਂ ਅਸੀਂ ਆਖਿਆ ਕਿ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਤਿਨ੍ਹਾਂ ਦੇ ਖੁੱਲੇ ਦਰਸ਼ਨ ਤੇ ਧਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾਈ 550 ਸਾਲਾ ਪ੍ਰਕਾਸ਼ ਪੁਰਬ ਦੇ ਉੱਤੇ ਸਿੱਖ ਕੌਮ ਦੀਆਂ ਅਰਦਾਸਾਂ ਸਦਕਾ ਗੁਰੂ ਨਾਨਕ ਸਾਹਿਬ ਦੀ ਮਵਾਰਕ ਧਰਤੀ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਦਿਲ ਨੂੰ ਦਿਲਾਂ ਦੀ ਰਾਹ ਮਿਲੀ ਬੜੇ ਆਪਸ ਵਿੱਚ ਵਿਛੜੇ ਹੋਏ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਮਿਲੇ ਪਰ ਪਿਛਲੇ ਮਹੀਨਿਆਂ ਦੇ ਵਿੱਚ ਜੋ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਬਣਿਆ ਉਸ ਤਣਾਅ ਤੋਂ ਬਾਅਦ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਵਾ ਇਹ ਬੰਦ ਵਾ ਸਾਰੇ ਪੰਜਾਬੀ ਸਿੱਖ ਇਹ ਦੋਨਾਂ ਹੀ ਸਰਕਾਰਾਂ ਦੇ ਅੱਗੇ ਲੰਬੇ ਸਮੇਂ ਤੋਂ ਇਹ ਮੰਗ ਕਰ ਰਹੇ ਆ ਕਿ ਇਹ ਲਾਂਘਾ ਜਿਹੜਾ ਵਾ ਜਲਦੀ ਤੋਂ ਜਲਦੀ ਖੁੱਲਣਾ ਚਾਹੀਦਾ ਗੁਰੂ ਨਾਨਕ ਸਾਹਿਬ ਜੀ ਦਾ ਜੋਤੀ ਜੋਤ ਸਮਾਉਣ ਦਾ ਦਿਹਾੜਾ ਵੀ ਆ ਰਿਹਾ ਉਦੋਂ ਤੱਕ ਜੇ ਲਾਂਗਾ ਖੁੱਲ ਜੇ ਤੇ ਸਿੱਖ ਕੌਮ ਜਿਹੜੀ ਆ ਗੁਰੂ ਨਾਨਕ ਸਾਹਿਬ ਦੇ ਇਹਨਾਂ ਮubaruk ਸਥਾਨਾਂ ਦੇ ਦਰਸ਼ਨ ਦੇਦਾਰੇ ਕਰ ਸਕਦੀ ਆ ਬਾਕੀ ਸਾਨੂੰ ਸਾਰਿਆਂ ਨੂੰ ਉਸ ਸੱਚੇ ਪਾਤਸ਼ਾਹ ਕੇ ਅਰਦਾਸ ਕਰਨੀ ਚਾਹੀਦੀ ਆ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ ਜਿੱਤ ਦੁਆਰੇ ਉੱਭਰੈ ਤੇ tailedo ਉਭਾਰ ਇਸ ਸੰਸਾਰ ਦੇ ਵਿੱਚ ਹਮੇਸ਼ਾ ਹੀ ਮੁਹੱਬਤ ਵਧੇ ਸਾਂਝੀ ਵਾਲਤਾ ਵਧੇ ਜਿਹੋ ਜਿਹਾਂ ਦਿਨ ਪੰਜਾਬ ਨੇ 14 ਤੇ 15 ਅਗਸਤ 1947 ਤੋਂ ਲੈ ਕੇ ਅਗੇ ਕਈ ਮਹੀਨਿਆਂ ਤੱਕ ਦੇਖੇ ਇਹੋ ਜਿਹੇ ਦਿਨ ਕਿਤੇ ਵੀ ਸੰਸਾਰ ਨੂੰ ਨਾ ਦੇਖਣੇ ਪੈਣ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 14 ਅਤੇ 15 ਅਗਸਤ 1947 ਦੇ ਦਿਨਾਂ ਨੂੰ ਪੰਜਾਬੀ ਸਿੱਖ Hindu ਤੇ ਮੁਸਲਮਾਨ ਜਿਹੜੇ ਇਸ ਖਿੱਤੇ ਦੇ ਵਿੱਚ ਰਹਿਣ ਵਾਲੇ ਆ ਉਹ ਇਸ ਨੂੰ ਪੰਜਾਬ ਦੇ ਉਜਾੜੇ ਦਾ ਦਿਨ ਮੰਨਦੇ ਆ ਭਾਵੇਂ ਕਿ ਉਸ ਵੇਲੇ ਦੋ ਕੌਮੀ ਸਿਧਾਂਤ ਦੇ ਤਹਿਤ ਦੋ ਵੱਖੋ ਵੱਖਰੇ ਦੇਸ਼ ਬਣ ਗਏ ਪਰ ਇਹ ਜਿਹੜਾ ਦਿਨ ਵਾ ਇਹ ਪੰਜਾਬੀਆਂ ਦੇ ਲਈ ਉਜਾੜੇ ਦਾ ਦਿਨ ਸੀ 14 ਅਗਸਤ ਤੋਂ ਲੈ ਕੇ ਅੱਗੇ ਕਈ ਦਿਨਾਂ ਤੱਕ ਇਸ ਧਰਤੀ ਦੇ ਉੱਤੇ ਕਈ ਦਿਨ ਕਤਲੋਗਾਰਤ ਹੋਈ ਭਰਾਵਾਂ ਦੇ ਹੱਥੋਂ ਭਰਾਵਾਂ ਦਾ ਖੂਨ ਡੁੱਲਿਆ ਤੇ ਜਿਹੜੀ ਵੰਡ ਪਾਉ ਸਿਆਸਤਾ ਉਸ ਵੰਡ ਪਾਉ ਸਿਆਸਤ ਨੇ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਨੂੰ ਵੰਡ ਕੇ ਰੱਖ ਦਿੱਤਾ ਔਰ ਸਿਰਫ ਇਹਤੇ ਮਨੁੱਖਤਾ ਦਾ ਖੂਨ ਹੀ ਨਹੀਂ ਡੁੱਲਿਆ ਜੋ ਪੰਜਾਬੀਆਂ ਦਾ ਇੱਕ ਸੁਭਾਅ ਆ ਕਿ ਅਸੀਂ ਇੱਕ ਦੂਜੇ ਦੀ ਮਦਦ ਕਰਦੇ ਆ ਪਰ ਉਹਨਾਂ ਦਿਨਾਂ ਦੇ ਵਿੱਚ ਇਹ ਸੁਭਾਅ ਜਿਹੜਾ ਸੀ ਇਹ ਵੀ ਕਿਤੇ ਸਾਨੂੰ ਨਜ਼ਰ ਨਹੀਂ ਆਇਆ ਵੰਡ ਪਾਉ ਲੋਕਾਂ ਨੇ ਵੰਡ ਪਾਉ ਸਿਆਸਤ ਨੇ ਪੰਜਾਬ ਨੂੰ ਵੱਡਾ ਸੰਤਾਪ ਦਿੱਤਾ ਜਿਸ ਸੰਤਾਪ ਨੂੰ ਅੱਜ ਵੀ ਦੁਨੀਆ ਭਰ ਦੇ ਵਿੱਚ ਰਹਿਣ ਵਾਲੇ ਜਿਹੜੇ ਪੰਜਾਬੀ ਨੇ ਉਹ ਹੰਡਾਰ ਰਹੇ ਨੇ ਔਰ ਇਸ ਉਜਾੜੇ ਦੇ ਵਿੱਚ ਤੇ ਇਸ ਕਤਲੋਗਾਰਤ ਦੇ ਵਿੱਚ 10 ਲੱਖ ਪੰਜਾਬੀ ਜਿਹੜਾ ਵਾ ਉਹ ਮਾਰਿਆ ਗਿਆ ਉਹਦੇ ਵਿੱਚ Hindu ਵੀ ਸਨ ਮੁਸਲਮਾਨ ਵੀ ਸਨ ਔਰ ਸਿੱਖ ਵੀ ਸਨ ਇਸ ਸਮੂਹਕ ਤੌਰ ਤੇ Hindu ਪੰਜਾਬੀ Hindu ਮੁਸਲਮਾਨ ਅਤੇ ਸਿੱਖ ਜਿਹੜੇ ਆ ਉਹ 10 ਲੱਖ ਦੀ ਗਿਣਤੀ ਦੇ ਵਿੱਚ ਇੱਥੇ ਕਤਲ ਹੋਏ ਤੋਂ ਇਹਨਾਂ ਲੋਕਾਂ ਨੂੰ ਜਿਹੜੇ ਕਿ નિર્ਦੋਸ਼ ਸੀ ਉਹਨਾਂ ਦੇ ਲਈ ਇੱਕ ਅਰਦਾਸ ਜਿਹੜੀ ਆ ਪਿਛਲੇ ਲੰਮੇ ਸਮੇਂ ਤੋਂ ਸ਼੍ਰੀ ਅਕਾਲ ਤਖਸੈਬ ਵਿਖੇ ਕੀਤੀ ਜਾਂਦੀ ਆ ਜਿਹਦੇ ਸਬੰਧ ਦੇ ਵਿੱਚ ਸਿੱਖਾਂ ਦੀ ਨੁਮੈਂਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਸੈਬ ਵਿਖੇ 14 ਅਗਸਤ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾਂਦੇ ਆ ਜਿਹਦੇ ਭੋਗ 16 ਅਗਸਤ ਨੂੰ ਪੈਣੇ ਆ ਤੋਂ ਸਾਨੂੰ ਵੱਧ ਤੋਂ ਵੱਧ ਜਿੱਥੇ ਤਨ ਕਰਕੇ ਉੱਥੇ ਸ਼ਾਮਲ ਹੋਣਾ ਚਾਹੀਦਾ ਉੱਥੇ ਸੰਸਾਰ ਦੇ ਵਿੱਚ ਰਹਿੰਦੇ ਆ ਮਨ ਕਰਕੇ ਵੀ ਸਾਨੂੰ ਇਸ ਅਰਦਾਸ ਵਿੱਚ ਸ਼ਾਮਲ ਹੋਣਾ ਚਾਹੀਦਾ ਤੇ ਸੱਚੇ ਪਾਤਸ਼ਾਹਗੇ ਅਰਦਾਸ ਕਰਨੀ ਚਾਹੀਦੀ ਆ ਕਿ ਪੂਰੀ ਦੁਨੀਆ ਦੇ ਵਿੱਚ ਇਹੋ ਜਿਹਾ ਦਿਨ ਕਦੀ ਵੀ ਨਾ ਆਵੇ ਜਿਹੋ ਜਿਹਾ ਦਿਨ 14 ਤੇ 15 ਅਗਸਤ 1947 ਨੂੰ ਪੰਜਾਬ ਦੇ ਵਿੱਚ ਆਇਆ ਮਨੁੱਖਤਾ ਦਾ ਘਾਣ ਹੋਇਆ ਸਮੁੱਚੇ ਸੰਸਾਰ ਦੇ ਵਿੱਚ ਇਹੋ ਜਿਹਾ ਦਿਨ ਕਦੀ ਨਹੀਂ ਹੋਣਾ ਚਾਹੀਦਾ ਜਦੋਂ ਇੰਨੀ ਕਤਲੋਗਾਰਤ ਅਤੇ ਲੋਕਾਂ ਦਾ ਖੂਨ ਡੁੱਲਿਆ ਨਾਲ ਹੀ ਅਸੀਂ 1947 ਦੇ ਵਿੱਚ ਜਿੱਥੇ ਉਥੋਂ ਦੀ ਉਪਜਾਊ ਸਾਰ ਜਮੀਨ ਛੱਡੀ ਉਹਦੇ ਨਾਲ ਨਾਲ ਅਸੀਂ ਆਪਣੇ ਜਾਨ ਤੋਂ ਪਿਆਰੇ ਗੁਰਧਾਮ ਛੱਡੇ ਅਰੋਨਾ ਗੁਰਧਾਮਾ ਦੇ ਵਿਛੋੜੇ ਦਾ ਦਰਦ ਸਿੱਖਾਂ ਨੇ 1952 ਦੇ ਵਿੱਚ ਅਰਦਾਸ ਦੇ ਅੰਦਰ ਸ਼ਾਮਿਲ ਕੀਤਾ ਜਦੋਂ ਅਸੀਂ ਆਖਿਆ ਕਿ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾ